ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। Ludhiana ਦੀ ਜਿਮਨੀ ਚੋਣ ਲਈ ਜੋ ਸਾਰੇ ਹੀ ਉਮੀਦਵਾਰਾਂ ਵੱਲੋਂ ਆਪਣੀਆਂ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ, ਕਾਂਗਰਸ, ਅਕਾਲੀ ਦਲ ਤੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਆਪਣੇ ਨਾਮਜ਼ਦਗੀ ਫਾਈਲਾਂ ਦਾਖਲ ਕੀਤੀਆਂ ਨੇ, ਜਦੋਂ ਕਿ ਬੀਜੇਪੀ ਵੱਲੋਂ ਅਜੇ ਤੱਕ ਕੋਈ ਵੀ ਉਮੀਦਵਾਰ ਨਹੀਂ ਐਲਾਨਿਆ ਗਿਆ। ਬੀਜੇਪੀ ਆਪਣਾ ਉਮੀਦਵਾਰ ਐਲਾਨਣ ਵਿੱਚ ਪਛੜ ਚੁੱਕੀ ਹੈ, ਜੋ Ludhiana ਦੀ ਜਿਮਨੀ ਚੋਣ ਦੇ ਵਿੱਚੋਂ ਆਪਣੇ ਆਪ ਹਾਰ ਮੰਨ ਚੁੱਕੀ ਹੈ ਬੀਜੇਪੀ। ਜੋ ਰਵਨੀਤ ਬਿੱਟੂ ਰਾਜ ਸਭਾ ਮੈਂਬਰ ਨੇ ਔਰ ਦੂਸਰੇ ਪਾਸੇ ਰੇਲ ਰਾਜ ਮੰਤਰੀ ਨੇ, ਉਹ ਵੀ ਅਕਸਰ ਲੁਧਿਆਣੇ ਦੇ ਵਿੱਚੋਂ ਗਾਇਬ ਹੋ ਗਏ ਨੇ। ਜੋ ਬੀਜੇਪੀ ਨੇ ਸਿੱਧਾ ਸਿੱਧਾ ਅਕਾਲੀ ਦਲ ਨੂੰ ਫਾਇਦਾ ਦੇਣ ਵਾਸਤੇ ਜਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਫਾਇਦਾ ਦੇਣ ਵਾਸਤੇ ਜੋ ਚਰਚਾਵਾਂ ਚੱਲ ਰਹੀਆਂ ਨੇ। ਬੀਜੇਪੀ ਨੇ ਜਦੋਂ ਪਹਿਲਾਂ ਇਹੀ ਕਿਹਾ ਸੀ ਕਿ ਜਦੋਂ ਐਲਾਨ ਹੋ ਜਾਵੇਗਾ, ਉਸ ਤੋਂ ਬਾਅਦ ਬੀਜੇਪੀ ਆਪਣਾ ਉਮੀਦਵਾਰ ਉਤਾਰ ਦੇਵੇਗੀ, ਲੇਕਿਨ ਬੀਜੇਪੀ ਵੱਲੋਂ ਉਮੀਦਵਾਰ ਘੋਸ਼ਿਤ ਨਾ ਕਰਨਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਉੱਥੇ ਹੀ ਅੱਜ ਦਾ ਜਿਹੜਾ ਸਖਤ ਮੁਕਾਬਲਾ ਹੈ, ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵਿੱਚ ਨਜ਼ਰ ਆ ਰਿਹਾ ਔਰ ਅਕਾਲੀ ਦਲ ਵੀ ਜਿਹੜਾ ਕਿ ਮਜ਼ਬੂਤੀ ਨਾਲ ਆਪਣਾ ਵੋਟ ਬੈਂਕ ਨੂੰ ਵਧਾਉਣ ਵਿੱਚ ਲੱਗਿਆ ਹੋਇਆ ਹੈ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁਦ ਇਸ ਹਲਕੇ ਵਿੱਚ ਦੋ ਵਾਰ ਜਾ ਕੇ ਚੋਣ ਪ੍ਰਚਾਰ ਕਰ ਚੁੱਕੇ ਨੇ ਔਰ ਅਕਾਲੀ ਦਲ ਜਿਵੇਂ ਪਹਿਲਾਂ ਦੋ ਹਜ਼ਾਰ ਦੋ ਦੇ ਵਿੱਚ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇਸ ਸੀਟ 'ਤੇ ਜਿੱਤ ਦਰਜ ਕਰ ਚੁੱਕੇ ਨੇ, ਅਕਾਲੀ ਦਲ ਇੱਥੇ ਦੁਬਾਰਾ ਜਿੱਤ ਦਰਜ ਕਰਨ ਵਾਸਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਬੀਜੇਪੀ ਦਾ ਸਾਥ ਅਕਾਲੀ ਦਲ ਨੂੰ ਮਿਲਦਾ ਹੈ ਤਾਂ ਅਕਾਲੀ ਦਲ ਇਹ ਸੀਟ ਜਿੱਤਣ ਵਿੱਚ ਕਾਮਯਾਬ ਹੋ ਸਕਦਾ ਹੈ। ਜੇਕਰ ਬੀਜੇਪੀ ਨੇ ਆਪਣਾ ਉਮੀਦਵਾਰ ਨਾ ਉਤਾਰਿਆ ਤਾਂ ਫਿਰ ਬੀਜੇਪੀ ਦੀ ਵੋਟ ਜਿਹੜੀ ਹੈ ਉਹ ਸਾਰੀ ਅਕਾਲੀ ਦਲ ਨੂੰ ਪੈਣੀ ਸੰਭਾਵਨਾ ਹੈ, ਕਿਉਂਕਿ ਅਕਾਲੀ ਭਾਜਪਾ ਦਾ ਗੱਠਜੋੜ ਦੀਆਂ ਚਰਚਾਵਾਂ ਲਗਾਤਾਰ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਭਾਜਪਾ ਦੇ ਵਿੱਚ ਦੁਬਾਰਾ ਆਪਣੀ ਸਹਿਮਤੀ ਜਤਾ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਜੋ ਗੱਠਜੋੜ ਕਰਨ ਵਾਸਤੇ ਆਪਣੇ ਵੱਲੋਂ ਹਾਂ ਕੀਤੀ ਹੋਈ ਹੈ। ਸੋ ਉੱਥੇ ਹੀ ਦੂਸਰੇ ਪਾਸੇ ਕਾਂਗਰਸ ਦਾ ਜਿਹੜਾ ਆਪਣਾ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਉਹ ਪਹਿਲਾਂ ਵੀ ਇਸ ਹਲਕੇ ਤੋਂ ਦੋ ਵਾਰ ਜਿੱਤ ਦਰਜ ਕਰ ਚੁੱਕਿਆ ਹੈ। ਉਸ ਦੇ ਉੱਪਰ ਬਹੁਤ ਵੱਡੇ ਇਲਜ਼ਾਮ ਲੱਗੇ ਹੋਏ ਨੇ ਜਾਇਦਾਦ ਬਣਾਉਣ ਦੇ, ਜਿਸ ਨੇ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਦੋ ਹਜ਼ਾਰ ਬਾਈ ਤੱਕ ਆਪਣੇ ਜੋ ਖੁਰਾਕ ਸਪਲਾਈ ਮੰਤਰੀ ਹੁੰਦਿਆਂ ਉਹਨਾਂ ਨੇ ਬਹੁਤ ਵੱਡਾ ਘਪਲਾ ਕੀਤਾ, ਜਦੋਂ ਕਿ ਉਹਨਾਂ ਦੇ ਉੱਪਰ ਇਲਜ਼ਾਮ ਨੇ। ਸੋ ਇੱਥੇ ਹੀ ਆਮ ਆਦਮੀ ਪਾਰਟੀ ਦਾ ਸੰਜੀਵ ਅਰੋੜਾ, ਜਿਹਦਾ ਕਿ ਅੱਜ ਨੋਮੀਨੇਸ਼ਨ ਫਾਈਲ ਭਰਨ ਵਾਸਤੇ ਲੋਕਾਂ ਦਾ ਭਾਰੀ ਇਕੱਠ ਨਹੀਂ ਰੱਖੀ ਦੇਖਿਆ ਗਿਆ। ਜੋ ਲੋਕ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਸੀ ਆਸੇ-ਪਾਸੇ ਜਿਹੜੇ ਹਲਕਿਆਂ ਦੇ, ਉਹ ਉੱਥੇ ਨਜ਼ਰ ਆਏ। ਖਾਸ ਕਰਕੇ Ludhiana ਪੱਛਮੀ ਦੇ ਜਿਹੜੇ ਲੋਕ ਸੀ ਉਹ ਬਹੁਤ ਘੱਟ ਸੜਕਾਂ ਦੇ ਉੱਪਰ ਨਜ਼ਰ ਆਏ।
ਸੰਜੀਵ ਅਰੋੜਾ ਦੇ ਨਾਲ, ਜਦੋਂ ਕਿ ਪਿਛਲੇ ਢਾਈ ਮਹੀਨਿਆਂ ਤੋਂ ਲਗਾਤਾਰ ਸੰਜੀਵ ਅਰੋੜਾ ਉੱਥੇ ਜਿਹੜੇ ਵਿਕਾਸ ਕਰਵਾ ਰਹੇ ਸੀ, ਉੱਥੇ ਕੰਮ ਕਰ ਰਹੇ ਸੀ ਔਰ ਉੱਥੇ ਲੱਗੇ ਹੋਏ ਸੀ। ਸੋ ਅੱਜ ਦੇ ਜਿਹੜਾ ਕਿ ਨੋਮੀਨੇਸ਼ਨ ਫਾਈਲਾਂ ਭਰਨ ਦੇ ਵਿੱਚ ਜੋ ਸਥਿਤੀ ਕਲੀਅਰ ਹੋਈ ਕਿ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿਹੜਾ ਆਪਣੇ ਉਹ ਵਰਕਰਾਂ ਨੂੰ ਦੇਖ ਕੇ ਪੂਰੀ ਤਰ੍ਹਾਂ ਉਤਸ਼ਾਹ ਨਹੀਂ ਸੀਗਾ। ਸੋ ਉੱਥੇ ਕਾਂਗਰਸ ਪਾਰਟੀ, ਅਕਾਲੀ ਦਲ ਜਿਹੜੀ ਇਹ ਚੰਗੇ ਆਪਣੇ ਸੁਧਾਰ ਵਾਲੇ ਪਾਸੇ ਜਾ ਰਹੀ। ਅਕਾਲੀ ਦਲ ਇਹ ਸੀਟ ਘੱਟੋ ਘੱਟ ਵੀ ਪੈਂਤੀ ਤੋਂ ਚਾਲੀ ਹਜ਼ਾਰ ਵੋਟ ਬੈਂਕ ਆਪਣੀ ਜਿਹੜੀ ਪ੍ਰਾਪਤ ਕਰ ਸਕਦਾ ਹੈ, ਜੋ ਕਿ ਅਕਾਲੀ ਦਲ ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਇੱਥੇ ਜਿਹੜਾ ਪਛੜ ਗਿਆ ਸੀ ਔਰ ਦੋ ਹਜ਼ਾਰ ਚੌਵੀ ਦੇ ਵਿੱਚ ਜਦੋਂ Lok ਸਭਾ ਇਲੈਕਸ਼ਨ ਹੁੰਦਾ ਤਾਂ ਅਕਾਲੀ ਦਲ ਸਿਰਫ ਅੱਠ ਫੀਸਦੀ ਵੋਟ ਲੈ ਲੈਣ ਵਿੱਚ ਕਾਮਯਾਬ ਹੋਇਆ, ਜਦੋਂ ਕਿ ਬੀਜੇਪੀ ਇੱਥੇ ਅਠਾਰਾਂ ਫੀਸਦੀ ਵੋਟ ਪ੍ਰਾਪਤ ਕਰ ਚੁੱਕੀ। ਸੋ ਬੀਜੇਪੀ ਔਰ ਅਕਾਲੀ ਦਲ ਦਾ ਵੋਟ ਬੈਂਕ ਮਿਲਾ ਦਿੱਤਾ ਜਾਵੇ ਤਾਂ ਇੱਥੇ ਛੱਬੀ ਸਤਾਈ ਫੀਸਦੀ ਜਿਹੜਾ ਅਕਾਲੀ ਦਲ ਦਾ ਵੋਟ ਬਣਦਾ ਹੈ ਔਰ ਅਕਾਲੀ ਦਲ ਆਪਣਾ ਇਸ ਇਸੇ ਕਰਕੇ ਇਸ ਸੀਟ ਨੂੰ ਜਿੱਤਣ ਵਿੱਚ ਜਿਹੜੇ ਪਹਿਲ ਜਿਹੜੀ ਆਪਣੀ ਮਜ਼ਬੂਤੀ ਦਿਖਾ ਰਿਹਾ। ਉੱਥੇ ਕਾਂਗਰਸ ਪਾਰਟੀ ਨੂੰ ਵੀ ਇਸ ਲਈ ਜਿਹੜਾ ਕਿ ਬਹੁਤ ਫਿਕਰ ਲੱਗੀ ਹੋਈ ਹੈ ਕਿ ਅਕਾਲੀ ਦਲ ਜਿਹੜਾ ਜੇਕਰ ਬੀਜੇਪੀ ਅਕਾਲੀ ਦਲ ਦਾ ਸਾਥ ਦਿੰਦੀ ਹੈ ਤਾਂ ਕਾਂਗਰਸ ਦੀਆਂ ਇੱਥੇ ਜਿਹੜਾ ਉਮੀਦਵਾਰ ਹੈ ਉਸ ਦੀ ਛੁੱਟੀ ਹੋ ਸਕਦੀ ਹੈ। ਭਾਰਤ ਭੂਸ਼ਣ ਆਸ਼ੂ ਦਾ ਆਪਣਾ ਐਪੀ ਜਿਹੜਾ ਐਟੀਟਿਊਡ ਹੈ, ਜੋ ਉਸਦਾ ਆਪਸਾ ਹੰਕਾਰ ਭਰਿਆ ਰਵੱਈਆ ਹੈ, ਇਸ ਨੂੰ ਲੈ ਕੇ ਵੀ ਬਹੁਤ ਨਾਰਾਜ਼ ਨੇ ਲੋਕ। ਜਿਹੜਾ ਕਿ ਅਕਾਲੀ ਦਲ ਦਾ ਉਮੀਦਵਾਰ ਪਰਉਪਕਾਰ ਸਿੰਘ ਘੁੰਮਣ ਹੈ, ਉਹ ਬਹੁਤ ਹੀ ਨਿਮਰਤਾ ਦੇ ਨਾਲ ਲੋਕਾਂ ਦੇ ਨਾਲ ਪੇਸ਼ ਆਉਂਦਾ ਔਰ ਖੁਦ ਜਿਹੜਾ ਐਡਵੋਕੇਟ ਹੈ, ਵਕੀਲ ਹੈ, ਔਰ ਲੋਕਾਂ ਦੇ ਨਾਲ ਖੜ੍ਹਦਾ ਹੈ ਅਦਾਲਤ ਦੇ ਵਿੱਚ ਔਰ ਬਹੁਤ ਸਾਰੇ ਵਕੀਲ ਭਾਈਚਾਰਾ ਤਾਂ ਐਡਵੋਕੇਟ ਘੁੰਮਣ ਦੇ ਨਾਲ ਜਿਹੜੇ ਲਗਾਤਾਰ ਚੱਲ ਰਹੇ ਨੇ। ਸੋ ਇਸੇ ਕਰਕੇ ਜੋ ਅਕਾਲੀ ਦਲ ਇਸ ਸਥਿਤੀ ਦੇ ਵਿੱਚ ਅੱਜ ਇਹ ਸੀਟ ਜਿੱਤਣ ਲਈ ਆਪਣੇ ਵੱਲੋਂ ਪੂਰੀ ਤਰੱਕੀ ਕਰ ਰਿਹਾ, ਆਪਣੇ ਵੱਲੋਂ ਜਿਹੜਾ ਪੂਰੀ ਕੋਸ਼ਿਸ਼ ਕਰ ਰਿਹਾ। ਸੋ ਅਕਾਲੀ ਦਲ ਜੇਕਰ ਭਾਰਤ ਭੂਸ਼ਣ ਆਸ਼ੂ ਨੂੰ ਹਰਾ ਦਿੰਦਾ ਹੈ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਇੱਥੇ ਸਰਕਾਰ ਬਣਨੀ ਬਿਲਕੁਲ ਤੈਅ ਹੈ ਅਕਾਲੀ ਦਲ ਦੀ ਔਰ ਅਕਾਲੀ ਦਲ ਸੱਤਾ ਵਿੱਚ ਆ ਸਕਦਾ। ਦੋ ਹਜ਼ਾਰ ਸਤਾਈ ਵਿੱਚ ਭਾਜਪਾ ਤੇ ਅਕਾਲੀ ਦਲ ਦਾ ਗੱਠਜੋੜ ਹੋਵੇਗਾ ਤਾਂ ਸਰਕਾਰ ਬਣਨੀ ਤੈਅ ਹੈ।